ਹਾਂਜੀ ਬਾਈ ਜੀ, ਕਿਵੇਂ ਸਾਰੇ? MALWA BRAND ਦੇ ਘੈਂਟ ਜੇ ਵਲੌਗ ਤੁਹਾਡਾ ਸਵਾਗਤ ਹੈ। ਤੇ ਅੱਜ ਆ ਦੀਵਾਲੀ ਇੰਡੀਆ ਦੇ ਵੈਸੇ ਕੱਲ ਨੂੰ ਮਨਾਉਣਗੇ, ਆਪਣੇ ਅੱਜ ਹੀ ਮਨਾਉਣ ਲੱਗ ਰਹੇ ਨੇ। ਮੋਟੇ ਵਾਰੀ ਪਕੌੜੇ ਤਲ ਰਹੇ ਨੇ। ਕਿਆ ਮੁੰਡਿਆ? ਓ ਮੁੰਡਿਆ,
ਹਾਂਜੀ ਹਾਂਜੀ
ਆ ਮੋਟੇ ਵਾਰੀ ਕਹਿੰਦੇ ਪਕੌੜੇ ਤਲਣ ਲੱਗ ਰਹੇ ਨੇ ਬਾਈ, ਫੁੱਲ ਲੈਣ ਇੰਤਜ਼ਾਮ ਹੋ ਰਿਹਾ ਪਕੌੜਿਆਂ ਦਾ। ਮੁੰਡਿਆ,
ਵੀਰ ਜੀ, ਕੈਂਪ ਸਾਰੇ ਚ ਆਪਾਂ ਲੰਗਰ ਲਾਉਣਾ ਹੈ।
ਦੀਵਾਲੀ ਦੀਆਂ ਤਿਆਰੀਆਂ ਫੁੱਲ ਚੱਲ ਰਹੀਆਂ ਨੇ ਬਾਈ, ਕੋਈ ਚੱਕਰ ਹੀ ਨਹੀਂ। ਕਿੱਧਰ ਗਏ? ਸਾਰੀਆਂ ਰੈਸਿਪੀਆਂ ਤਿਆਰ ਰਹੀਆਂ ਨੇਗੀਆਂ। ਆਪਣੇ ਚੌਲ ਬਣਾਉਣੇ ਇੱਧਰ। ਮੁੰਡੇ ਗਏ ਕਿੱਧਰ? ਕਾਫੀ ਜ਼ਿਆਦਾ ਬਲੌਗ ਨਹੀਂ ਬਣਾ ਰਿਹਾ, ਅੱਜ ਬਲੌਗ ਬਣਾਵਾਂਗੇ ਪੂਰਾ ਐਨ ਘੈਂਟ। ਕੀ ਹੋ ਗਿਆ? ਚੱਲ ਤਾਂ ਦੂਜੇ ਰੂਮ 'ਚ ਦੇਖਦੇ ਹਾਂ ਕੀ ਤਿਆਰੀਆਂ ਕਰ ਰਹੇ ਨੇਗੇ। ਧੁੱਪ ਕਰੜੀ ਜੀ ਅੱਜ, ਕੋਈ ਚੱਕਰ ਨਹੀਂ, ਪਰ ਹੈੱਡਫੋਨ ਲੋ ਹੋ ਗਏ, ਆਪਾਂ ਚਾਰਜ ਲਾ ਕੇ ਆਉਣੇ ਹੁਣ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਪੈਸੇ ਆਪਣੇ ਇੰਡੀਆ ਬੰਦੀ ਛੋੜ ਦਿਵਸ ਕੱਲ ਨੂੰ ਮਨਾਉਣਗੇ ਤੇ ਦੀਵਾਲੀ ਅੱਜ ਹੀ ਤੇਰੇ ਚੱਲ ਰਹੀਆਂ ਨੇਗੀਆਂ। ਉਹ ਫੁੱਲ ਕਦਰ ਨੇ ਪੂਰੇ ਐਨ ਘੈਂਟ ਮਾਹੌਲ ਪੂਰਾ ਬੇਬੀ ਹੋ ਰਿਹਾ। ਕਹਿੰਦੇ ਕੌਣ ਹੈਗੇ ਨੇ ਰੂਮ 'ਚ? ਕੌਣ ਕੌਣ ਹੈ? ਹੈਲੋ ਬਾਈ, ਕਿੱਧਰ ਗਏ ਜੋ ਤੋਰੀ ਓਏ? ਭਾਈ ਧੁੱਪ ਵਾਲੀ ਕਰੜੀ ਅੱਜ। ਓ ਜਾ ਜਾ। सो गाइस, चलते हैं हम पकौड़े खाने के लिए दोस्तों के साथ। ਕਿੱਧਰ ਗਏ? ਸੋਹਣੀ ਲੱਗਦੀ ਐ ਜਿਵੇਂ ਹੁੰਦੇ ਦਿਨ ਦੀਵਾਲੀ ਨੀ, ਬੈਰੀਆਂ ਦਾ ਵੈਦ ਮੇਰੇ ਦੱਬ ਵਿੱਚ ਕੈਦ, ਬੈਰੀਆਂ ਦਾ ਵੈਦ ਮੇਰੇ ਦੱਬ ਵਿੱਚ ਕੈਦ। ਅੱਜ ਕਾਲੇ ਲੱਗ ਰਹੇ ਨੇ ਸਾਊਥ ਅਫਰੀਕਨ ਸਾਰੇ, ਮਾਹੌਲ ਪੂਰਾ ਬੇਬੀ ਹੋ ਰਿਹਾ। ਕਹਿੰਦੇ ਕਿੱਧਰ ਗਏ ਕੁੱਕਰ ਓਏ? ਉਤਰਤਾ ਸਮੱਗਰੀ ਤਿਆਰ ਹੋ ਰਹੀ ਹੈ। ਜੈ ਮੇਰੇ ਸਾਲਿਆ।
ਓ ਬਾਬਾ, ਤੂੰ ਸਮੱਗਰੀ ਦਾ ਬਹਾਨਾ ਲਾ ਕੇ ਲੈ ਆਉਣਾ ਬਾਹਰ ਬਾਹਰ ਇਹਨੂੰ ਫੋਨ ਤੇ ਪਕੌੜਾ ਚੁੱਕ ਕੇ ਨਿਕਲ ਜਾਂਦਾ।
ਹਾਂ ਆ ਓ ਯੈਸ ਯੈਸ, ਓਏ ਸਵਾਲ ਲੱਗਦੇ ਨੇ ਨਾ ਉਹ ਸਾਈਡ ਉਹ ਆ ਗਾ ਤੇਰਾ ਧੱਕਾ ਮੋਟੇ ਇੱਕ ਚੱਕਣ ਦੇ।
ਟਾਕੇ ਟਾਕੇ ਰੱਖੇ ਜੇ ਟਾਕੇ।
ਹਾਂ, ਉਹ ਸੁਣਿਆ ਚੀਮੇ ਬਾਈ ਦਾ ਗਾਣਾ, ਜੇ ਲੋੜ ਪਈ ਯਾਰ ਵਾਲੀ ਹਲਵਾਈ ਬਣ ਜਾਊਂਗਾ। ਓਹੋ ਮੋਟਿਆ ਕੱਚੀ ਕੱਢ ਰਹੇ ਯਾਰ ਵਾਲੇ। ਹਾਲੋ ਗਾਇਸ, ਪਕੌੜਾ
ਮੋਟੇ ਲਾ
ਆਜੋ ਵੀ ਦਿਖਾ ਦਿੰਦੇ ਆ ਕਿਵੇਂ ਹੋ ਅੱਜ। ਇਹ ਵਾਚਮੈਨ ਕਿੱਧਰ ਗਿਆ?
ਚਲੋ ਫਰਕ ਪਿਆ ਪਹਿਲਾਂ ਨਾਲੋਂ ਗਰਮੀ ਦਾ ਉਰੋਂ। ਪਹਿਲਾਂ ਗਰਮੀ ਜਦੋਂ ਆਏ ਦੀ ਮਈ ਆਹ ਜੂਨ ਚ ਮਹੀਨੇ ਚ ਬਹੁਤ ਗਰਮੀ ਦੂਰੇ, ਹੁਣ ਘੱਟ ਆ ਥੋੜੀ, ਘਟਣ ਲੱਗ ਗਈ। ਤੇ ਹੁਣ ਦੇਖਦੇ ਆ ਅੱਗੇ ਨਾ ਨੈਸ਼ਨਲ ਡੇ ਆਉਣਗੇ, ਬਲੌਗ ਬਲੂਗ ਬਣਾ ਨਹੀਂ ਸਕੇ ਯਾਰ, ਕਿ ਰੂਮ 'ਚ ਹੀ ਹੁਣ ਨਾ ਪਏ ਹੁੰਦੇ ਆ ਕਿ ਰੂਮ 'ਚ ਬਸ ਕੰਮ ਤੇ ਵਗ ਜਾਂਦੇ ਆ, ਕੰਮ ਤੋਂ ਰੂਮ ਤੇ, ਰੂਮ 'ਚੋਂ ਕੰਮ ਤੇ, ਬਸ ਇਹੀ ਚੱਲ ਰਿਹਾ ਹੁਣ ਸ਼ਡਿਊਲ। ਚਲੋ ਦੇਖਦੇ ਆ ਅੱਗੇ ਬਲੌਗ ਆਉਣਗੇ। ਜੋ ਮੈਂ ਤੁਹਾਨੂੰ ਕਿਹਾ ਸੀ ਵੀ ਦੀਵਾਲੀ ਦਾ ਬਲੌਗ ਆਊਗਾ, ਦੀਵਾਲੀ ਦਾ ਨਹੀਂ ਆ ਸਕਿਆ ਕਿਉਂਕਿ ਗਏ ਨਹੀਂ ਅਸੀਂ। ਕੱਲ੍ਹ ਨੂੰ ਦੇਖਦੇ ਹਾਂ ਛੁੱਟੀ ਹੋਈ ਜੇ ਜਾਵਾਂਗੇ ਗੁਰਦੁਆਰਾ ਸਾਹਿਬ ਜੱਬਲ ਵਾਲੀ, ਉਦੋਂ ਵਾਲੇ ਦਿਨ ਸਾਲ ਹੁੰਦੇ ਨੇ ਵੀਕਐਂਡ ਇਹਨਾਂ ਦੇ। ਚਲੋ ਦੇਖਦੇ ਹਾਂ ਕੀ ਬਣਦਾ ਹੈਗਾ। ਤੇ ਕੋਈ ਨਾ ਆਉਣਗੇ ਇਹਨਾਂ ਦੇ ਮਤਲਬ ਨੈਸ਼ਨਲ ਡੇ ਆਉਣਗੇ, ਪਟਾਕੇ ਪਟੂਕੇ ਚਲਾਉਣਗੇ, ਸਫਾਈ ਹੋਣਗੀਆਂ, ਉੱਥੇ ਵੀ ਲੈ ਕੇ ਜਾਵਾਂਗੇ। ਸਾਡਾ ਆਪਦੀ ਨਹੀਂ ਪਤਾ ਜਾਣਾ ਕਿ ਨਾ ਕਿਤੇ, ਚਲੋ ਦੇਖਦੇ ਹਾਂ। ਹਾਂਜੀ ਬਾਈ, ਅੱਜ ਦਾ ਬਲੌਗ ਸ਼ੁਰੂ ਸਿੱਧਾ ਕੰਮ ਤੋਂ। ਸਭ ਤੋਂ ਪਹਿਲਾਂ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਅੱਗੇ ਆਪਾਂ ਬਲੌਗ ਕੰਟੀਨਿਊ ਕਰਾਂਗੇ। ਜਿਹੜਾ ਬਲੌਗ ਆਪਣੇ ਕੱਲ ਬਣਾਇਆ ਸੀ ਉਹ ਅੱਧਾ ਰਹਿ ਗਿਆ ਜੀ, ਕੋਈ ਚੱਕਰ ਨਹੀਂ। ਤੇ ਅੱਜ ਆਪਾਂ ਬਲੌਗ ਕੰਟੀਨਿਊ ਕਰਾਂਗੇ। ਅੱਜ ਆਪਾਂ ਗੁਰਦੁਆਰੇ ਜਾਵਾਂਗੇ ਮੱਥਾ ਟੇਕਣ, ਗੁਰਦੁਆਰਾ ਸਾਹਿਬ ਮੋਮਬੱਤੀਆਂ ਲਾਵਾਂਗੇ। ਸੋ ਹੁਣ ਜਾ ਕੇ ਫਰੈਸ਼ ਫਰੈਸ਼ ਹੁੰਦੇ ਨਹਾਉਣੇ ਆ ਤੇ ਬਲੌਗ ਨੂੰ ਕੰਟੀਨਿਊ ਕਰਦੇ ਆਂਗੇ। ਬਣੇ ਰਹੋ ਬਲੌਗ ਦੇ ਨਾਲ। ਓਕੇ, ਕੰਮ ਦਾ ਵਿਊ ਦਿਖਾ ਦਈਏ ਸਵੇਰੇ ਸਵੇਰੇ ਕੁਛ ਇਹੋ ਜਿਹਾ ਹੈਗਾ ਵਿਊ ਘੈਂਟ ਹੋ ਰਿਹਾ ਅੱਜ। ਹੁਣ ਮੌਸਮ ਚੇਂਜ ਹੋਣ ਲੱਗ ਗਿਆ ਨਾ, ਮਤਲਬ ਠੀਕ ਹੁੰਦਾ ਮੌਸਮ ਉਰੇ। ਉਹ ਲੱਗ ਰਿਹਾ ਲੱਖੀ ਵਾਲੀ ਕੰਮ ਕਰਨਾ। ਲੱਖੀ ਓਏ ਕਿੰਨਾ ਕਰੇਗਾ ਓਏ? ਜੀ ਬਾਈ ਜੀ, ਤੇ ਕੰਮ ਤੋਂ ਆ ਕੇ ਨਹਾ ਨੂੰ ਕੇ ਯਾਰ ਰੋਟੀ ਪਾਣੀ ਖਾ ਕੇ ਸੌਂ ਗਏ ਸੀਗੇ। ਹੁਣ ਨੀਂਦ ਨਹੀਂ ਆ ਰਹੀ ਸੀ, ਭੁੱਖ ਲੱਗ ਗਈ ਸੀ, ਮੈਂ ਕਿਹਾ ਚਲੋ ਕੁਛ ਖਾ ਪੀ ਆਈਏ। ਤੇ ਗਰਮੀ ਦਾ ਇੱਥੇ ਫੁੱਲ ਆ ਬਾਈ ਹੁਣ। ਗਰਮੀ ਚੈੱਕ ਕਰੋ ਕਰਾਂ, ਰੂਮ ਚ ਏਸੀ ਚੱਲਦੇ ਨੇ, ਠੰਡ ਲੱਗਦੀ ਉੱਥੇ, ਜਦੋਂ ਬਾਹਰ ਆਉਣ ਅੱਗ ਲੱਗਦੀ ਆ ਪੂਰੀ। ਚਲੋ ਮਿਲਦੇ ਆ ਪੀ ਕੇ ਤੁਹਾਨੂੰ ਫਿਰ। ਤੇ ਹੱਥ ਨੇ ਆਪਾਂ ਜਾਵਾਂਗੇ ਗੁਰਦੁਆਰੇ ਢਾਈ ਤਿੰਨ ਸਾਢੇ ਤਿੰਨ ਵਜੇ ਜਾਵਾਂਗੇ ਗੁਰਦੁਆਰੇ, ਸੇਵਾ ਕਰਾਂਗੇ ਜਾ ਕੇ ਉੱਥੇ। ਅੱਜ ਹੈਗਾ ਬੰਦੀ ਛੋੜ ਦਿਵਸ। ਤੇ ਚਲੋ ਦੇਖਦੇ ਹਾਂ ਕੀ ਜਿਹੜਾ ਕੁਛ ਹੁੰਦਾ ਤੁਹਾਨੂੰ ਦਿਖਾਉਣੇ ਆਗੇ, ਬਣੇ ਰਹੋ ਬਲੌਗ ਦੇ ਨਾਲ। ਅਹੀ ਪੰਗਾ ਯਾਰ ਕਿ ਮੈਂ ਚੱਕੀ ਵਾਲੇ ਨੇ ਪਹੁੰਚੀ ਤੈਨੂੰ ਤੇਰੀ ਤੇਰੇ ਤੇ ਗਾਣਾ ਬਣਨਾ ਚਾਹੀਦਾ। ਹਾਂਜੀ ਬਾਈ, ਹੁਣ ਆਪਾਂ ਚੱਲੇ ਆਂ ਗੁਰੂ ਘਰ ਦੀਵੇ ਲਾਉਣਾ, ਮਤਲਬ ਮੋਮਬੱਤੀਆਂ ਲਾਉਣਾ। ਅੱਜ ਹੈਗਾ ਬੰਦੀ ਛੋੜ ਦਿਵਸ, ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਦੀਵਾਲੀ ਖੁਸ਼ੀ ਰਮਾ ਰਾਜੀ ਖੁਸ਼ੀ ਨਾਲ ਮਨਾਓ, ਕਿਸੇ ਦਾ ਕੋਈ ਹਾਦਸਾ ਨਾ ਹੋਵੇ। ਵੱਜ ਕੇ ਬੋਲ ਸੰਗਾ। ਹਾਂ
ਮੈਨੂੰ ਵੀ ਫੋਟੋ ਪਾਉਣੀ।
ਸਫਾਈ ਕਰ ਰੱਖਿਆ ਪੂਰੀ ਓਏ।
ਲਾ ਦੇ ਕਰ ਸਾਰਿਆਂ ਨੂੰ, ਲਾ ਦੇ ਘੇਰਾ ਕਰਾਂ।
ਐਂ ਕਰ, ਉਹ ਪਰਲੇ ਗੇਟ ਗੇਟ ਦੇ ਨਾਲ ਲਾ, ਪਰਲੇ ਪਾਸੇ, ਉਧਰ ਨਹੀਂ ਹਵਾ ਆਉਂਦੀ ਹੈਗੀ।
ਹੁਣ ਹੁਣ ਤਾਂ ਲੱਗ ਗਈਆਂ ਫਿਰ। ਲੈ ਮਾਲਕਾ, ਪਹਿਲੀ ਦੀਵਾਲੀ ਸੁੱਖ ਸ਼ਾਂਤੀ ਨਾਲ ਰੱਖੀ।
ਉਧਰ ਲੈ ਜਾਓ, ਗੇਟ ਦੇ ਪਰਲੇ ਪਾਸੇ ਲਾ।
ਬੁੱਝ ਜਾਂਦੀ ਆ ਯਾਰ, ਉਹ ਤਾਂ ਚੱਕਰ ਆ।
ਰੱਖ ਦੇ।
ਚੱਲ ਫੇਰ ਲਾ ਲਾਂਗੇ ਲੱਕੀ ਹੋਏ।
ਇੱਥੇ ਰੱਖ ਦੇ, ਇੱਧਰ ਨਹੀਂ ਬੁੱਝੀ।
ਭਾਈ ਦੀ ਦੋਸਤ ਦੇ ਘਰੇ ਰੋਟੀ ਰੂਟੀ ਖਾਣੇ ਦੀ ਇਨਵੀਟੇਸ਼ਨ ਹੈ, ਦੀਵਾਲੀ ਤੇ ਮੇਰੇ ਘਰੇ ਆਇਓ। ਚਲੋ ਖਾ ਕੇ ਆਪਾਂ ਬਲੌਗ ਨੂੰ ਕਰਦੇ ਐਂਡ। ਆਪਾਂ ਆਹ ਵਾਲਾ ਰੂਮ ਆ, ਸਜਾਵਟ ਸਜੂਵਟ ਐਂ ਪੂਰੀ ਕਰ ਰੱਖੀ ਹੈਗੀ, ਦੀਪਮਾਲਾ ਦੇਖੋ ਜਗਮਗ। ਚਲੋ ਮਿਲਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ ਜੀ ਦਾ, ਸਾਨੂੰ ਇੰਨੇ ਮਾਣਯੋਗ ਮਾਣ ਸਨਮਾਨ ਦਿੱਤਾ।
ਹਾਂ, ਕਹਿੰਦਾ ਪੰਜਾਬ, ਉਹ ਸਾਲਾ ਕਹਿੰਦਾ ਪੰਜਾਬ। ਯੋ ਯੋ।
ਧੰਨਵਾਦ ਬਾਈ, ਛਕੋ ਜੀ। ਹੈਪੀ ਦੀਵਾਲੀ ਬਾਈ ਸਾਰਿਆਂ ਨੂੰ।
ਚਲੋ ਦੀਵਾਲੀ ਸਾਰਿਆਂ ਨੂੰ। ਲਓ ਜੀ ਦੋਵਾਂ ਜੀ।
ਇੱਥੇ ਐਂਡ, ਸਾਰਿਆਂ ਨੂੰ ਹੈਪੀ ਦੀਵਾਲੀ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਬਲੌਗ ਨੂੰ ਕਰਦਾ ਇੱਥੇ ਐਂਡ। ਜੇ ਬਲੌਗ ਵਧੀਆ ਲੱਗਿਆ ਹੋਵੇ, ਚੈਨਲ ਕਰੋ ਸਬਸਕ੍ਰਾਈਬ, ਅੱਗੇ ਸ਼ੇਅਰ ਕਰਨਾ। ਓਕੇ ਜੀ, ਬਾਏ।